ਫੜੇ ਆਹ ਵੈਲਿਡ ਆ ਤੇਰੇ ਵਾਸਤੇ ਗੱਡੀ? ਤੁਹਾਨੂੰ ਚੰਗਾ ਭਲਾ ਪਤਾ ਵੀ ਇਹ ਰੋਕਿਆ ਹੋਇਆ ਸਰ, ਇਹ ਤੁਹਾਡਾ ਟ੍ਰੈਫਿਕ ਚਲਾਨ ਦੇ ਹੱਕਦਾਰ ਆ। ਕਿਹੜਾ ਕਰੀਏ ਬਸ? ਸੌਰੀ ਦਾ ਮਸਲਾ ਕੀ ਹੋਇਆ? ਆਹ ਚੀਜ਼ਾਂ ਨਹੀਂ ਰੱਖ ਸਕਦੇ ਤੁਸੀਂ। ਚਲੋ, ਅੱਗੇ ਨਹੀਂ ਰੱਖ। ਕੱਢੋ ਜੀ ਨੂੰ ਬਾਹਰ।
ਰੂਟੀਨ ਵਾਈਜ਼ ਜੋ ਨਾਕਾ ਲਗਾਇਆ ਗਿਆ ਜੀ, ਕਿੰਨੇ ਚਲਾਨ ਕੱਟੇ ਗਏ ਨੇ ਤੇ ਅਹ,
ਇਹ ਉਧਮ ਸਿੰਘ ਚੌਂਕ ਨਹੀਂ, ਸ਼ਹਿਰ ਦੇ ਜਿਹੜੇ ਵੱਖ-ਵੱਖ ਚੌਂਕ ਨੇ, ਜਿਹੜੀਆਂ ਮਾਰਕੀਟ ਨੂੰ ਜਾ ਰਹੇ ਨੇ ਚੌਂਕ, ਉਹਨਾਂ ਸਾਰੇ ਚੌਂਕਾਂ ਤੇ ਅਸੀਂ ਵੈਸੇ ਤਾਂ ਰੂਟੀਨ 'ਚ ਨਾਕੇ ਲਾਉਂਦੇ ਹਾਂ, ਪਰ ਅੱਜ ਦਾ ਲਾਉਣ ਦਾ ਪਾਰਟਿਕੂਲਰ ਇੱਕ ਮਕਸਦ ਹੈ ਵੀ ਵੀਕਐਂਡ ਹੈ, ਠੀਕ ਹੈ, ਸੈਟਰਡੇ ਸ਼ਾਮ ਨੂੰ ਇੱਥੇ ਕੈਫੇਟੇਰੀਏ ਨੇ, ਜਿੰਨੇ ਵੀ ਕਾਫੀ ਸ਼ਾਪਸ ਨੇ, ਉੱਥੇ ਰਸ਼ ਵਗੈਰਾ ਹੋ ਜਾਂਦਾ। ਸੈਟਰਡੇ ਨੂੰ ਯੰਗਸਟਰਸ ਜਿਹੜੇ ਆਉਂਦੇ ਨੇ to spend time in the evening, next Sunday ਹੁੰਦਾ, ਉਹਦੇ ਕਰਕੇ ਅਸੀਂ ਸਾਰੇ ਇਹ ਨਾਕੇ ਲਗਾਏ ਹੋਏ ਆ to check the suspected person and suspected vehicle.
Sir, ਕੱਲ੍ਹ ਤੁਸੀਂ ਕਿੰਨੇ ਚਲਾਨ ਕੀਤੇ ਗਏ ਚੈਕਿੰਗ ਦੌਰਾਨ?
ਹੁਣ ਮੈਂ ਅਸੀਂ ਇਸ ਵੇਲੇ ਆਪਾਂ ਉਧਮ ਸਿੰਘ ਚੌਂਕ ਫਿਰੋਜ਼ਪੁਰ ਖੜੇ ਹਾਂ। ਇੱਥੇ ਹੀ ਅਸੀਂ ਛੇ ਸਕੂਟਰ ਕਿਨੇ ਇੰਪਾਊਂਡ ਕੀਤੇ ਹੈ ਤੇ ਇੱਕ ਕਾਰ ਇੰਪਾਊਂਡ ਕੀਤੀ ਹੈ।
ਸਰ, ਡੇਲੀ ਰੂਟੀਨ ਦੇ ਹੀ ਨੇ ਨਾਕੇ ਸਰ?
ਹਾਂਜੀ, ਡੇਲੀ ਤੁਸੀਂ ਦੇਖਦੇ ਹੋ, ਡੇਲੀ ਰੂਟੀਨ ਦੇ ਨਾਕੇ ਲੱਗਦੇ ਆ, ਟਾਈਮ ਬਦਲ ਕੇ ਅਸੀਂ ਨਾਕੇ ਲਾਉਂਦੇ ਹਾਂ, ਠੀਕ ਹੈ। ਅੱਜ ਸੈਟਰਡੇ ਸ਼ਾਮ ਨੂੰ ਈਵਨਿੰਗ ਦੇ ਵਿੱਚ ਇਸੇ ਕਰਕੇ ਔਰ ਥ੍ਰੀ ਆਵਰਸ ਅਸੀਂ ਇੱਕ ਆਪਣਾ ਸਿਟੀ ਸਬ ਡਿਵੀਜ਼ਨ ਨੇ ਇੱਕ ਪਲਾਨ ਕਰਕੇ ਨਾਕਿਆਂ ਦਾ ਤੇ ਅਸੀਂ ਨਾਕੇ ਲਾਏ ਹੋਏ ਆ ਸਿਟੀ ਸਬ ਡਿਵੀਜ਼ਨ ਦੇ ਵਿੱਚ।
ਸਰ, ਜਿਹੜੇ ਕਾਲੀਆਂ ਜਾਲੀਆਂ ਲਾ ਕੇ ਕਾਰਾਂ ਤੇ ਅਹ, ਜਾਂਦੇ ਨੇ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਹੈ ਵੀ ਜਾਲੀ ਜਿਹੜੀ ਹੈ ਇਹ ਅਲਾਉਡ ਨਹੀਂ ਹੈਗੀ ਹੈ। ਪਾਰਟਿਕੂਲਰ ਕਿਤੇ ਬਜ਼ੁਰਗ ਹੁੰਦਾ ਹੈ, ਠੀਕ ਹੈ, ਕੋਈ ਕਿਸੇ ਤਰ੍ਹਾਂ ਨਾਲ ਕੋਈ ਬੱਚੀ ਹੈ, ਤਾਂ ਉੱਥੇ ਉਹਨੂੰ ਥੋੜ੍ਹਾ ਜਿਹਾ ਦੇਖ ਵੀ ਲਿਆ ਜਾਂਦਾ, ਠੀਕ ਹੈ। ਗਰਮੀ ਦੇ ਦਿਨ ਨੇ, ਪਰ ਜੇ ਕੋਈ ਯੰਗਸਟਰ ਜਾਂ ਅਗਰ ਕੋਈ ਬੈਠ ਕੇ ਕੋਈ ਡਰਿੰਕ ਕਰਦਾ ਜਾਂ ਕਿਸੇ ਤਰ੍ਹਾਂ, ਤਾਂ ਉਹਦੇ ਖਿਲਾਫ ਅਸੀਂ ਕਾਨੂੰਨ ਤਹਿਤ ਕਾਰਵਾਈ ਅਮਲ 'ਚ ਲਿਆਉਂਦੇ।